ਸਰ, ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ Ludhiana ਡਿਸਟ੍ਰਿਕਟ, ਕੀ ਮਕ- ਮਕਸਦ ਕੀ ਹੈਗਾ ਔਰ ਕਿਸ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਡਿਸਟ੍ਰੀਬਿਊਟਰ ਆਉਂਦੀ ਹੈ, ਉਹ ਕਿਸ ਤਰ੍ਹਾਂ ਦੀ ਤੁਸੀਂ ਆਪਾਂ ਉਹਦਾ ਅੱਜ ਸੈਮੀਨਾਰ?
ਸਰ, ਮੇਰਾ ਨਾਮ ਆਰ ਸਟਾਰਜਨ ਹੈ। ਮੈਂ Ludhiana Distributor Association ਦਾ ਪ੍ਰੈਜ਼ੀਡੈਂਟ ਹਾਂ। ਨਾਲ ਸਾਡੇ ਕੁਲੀਗਸ ਨੇ, ਐਸੋਸੀਏਸ਼ਨ ਮੈਂਬਰਸ ਨੇ। ਅੱਜ ਕੱਲ੍ਹ ਜਿੰਨੇ ਵੀ ਡਿਸਟ੍ਰੀਬਿਊਟਰ ਹੈਗੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀਆਂ। ਕਿਸੇ ਨੂੰ ਸਟੋਕਸ ਦੀ ਡੈਮੇਜ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਸਟੋਕ ਵਿਦਆਊਟ ਆਰਡਰ ਆ ਰਿਹਾ, ਕੁਛ ਇਨਫਿਲਟ੍ਰੇਸ਼ਨ ਦੀ ਆ ਰਹੀ ਹੈ, ਕੁਛ ਅੰਡਰ ਕਟਿੰਗ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਮਾਲ ਕੰਪਨੀ ਦਾ ਪ੍ਰੈਸ਼ਰ ਹੁੰਦਾ ਮਾਲ ਸਸਤਾ ਕਰਕੇ ਵੇਚਣਾ। ਮਤਲਬ ਇਸ ਹਾਲਾਤ ਦੇ ਵਿੱਚ ਡਿਸਟ੍ਰੀਬਿਊਟਰ ਦਾ ਰੇਪ ਹੋ ਰਿਹਾ, ਡਿਸਟ੍ਰੀਬਿਊਟਰ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੈ। ਅਤੇ ਉਹਦੇ ਲਈ ਸਾਡੀ ਇੱਕ ਯੂਨੀਅਨ ਬਣੀ ਹੋਈ ਹੈ, ਜਿਹਦਾ Ludhiana Distributor Association ਹੈ। ਉਹਦੇ ਲਈ ਸਾਡੇ ਜਿਹੜੇ ਏਜੰਡੇ ਹੈ, ਕਿਸੇ ਨੂੰ ਤਕਲੀਫ ਦੇਣਾ ਨਹੀਂ ਹੈਗਾ, ਪਰ ਆਪਣੀ ਤਕਲੀਫ ਨੂੰ ਮਿਲ ਜੁਲ ਕੇ ਕੰਪਨੀਆਂ ਨਾਲ, ਬੰਦਿਆਂ ਨਾਲ ਜਾਂ ਹਾਈਲਾਈਟ ਕਰਕੇ ਉਹਨੂੰ ਰਿਮੂਵ ਕਰਨ ਦੇ ਸਾਡਾ ਪੂਰਾ ਪ੍ਰਿਆਸ ਹੈ ਔਰ ਕਾਫੀ ਹੱਦ ਤੱਕ ਅਸੀਂ ਆਪਣੇ ਇਸ ਮਕਸਦ 'ਚ ਕਾਮਯਾਬ ਰਹੇ ਹਾਂ। ਲੇਕਿਨ ਹਾਲੇ ਵੀ ਸਾਡੇ ਲੋਕਾਂ ਦੀ ਰਿਟਰਨ ਜਿਹੜੀ ਹੈ, ਉਹ ਮਾਡਰਨ trade ਇਫੈਕਟ ਕਰ ਰਿਹਾ, ਔਨਲਾਈਨ trade ਇਫੈਕਟ ਕਰ ਰਿਹਾ। ਮਤਲਬ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਡਾ ਬਿਜ਼ਨਸ ਦੇ ਵਿੱਚ ਜਿਹੜਾ ਕੰਟਰੀਬਿਊਸ਼ਨ ਹੈ, ਉਹ ਬਿਜ਼ਨਸਮੈਨ ਕਮਿਊਨਿਟੀ 'ਚ ਨੌ ਪਰਸੈਂਟ ਹੈ ਪੂਰੇ ਇੰਡੀਆ ਦੇ ਵਿੱਚ। ਸਾਨੂੰ ਵੀ ਸਰਕਾਰ ਦੇ ਵਿੱਚ ਉਹਦੀ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣਾ ਪੱਖ ਜਿਹੜਾ ਵਾ ਬੜਾ ਸਟਰੋਂਗਲੀ ਵਪਾਰੀਆਂ ਦਾ ਪੱਖ ਜਿਹੜਾ ਸਰਕਾਰ ਤੱਕ ਪਹੁੰਚਾ ਸਕੀਏ, ਤਾਂ ਕਿ ਸਰਕਾਰ ਨੂੰ ਵੀ ਪਤਾ ਲੱਗੇ ਕਿ ਅੱਜ ਦਾ ਡਿਸਟ੍ਰੀਬਿਊਟਰ ਜਿਹੜਾ ਵਾ ਉਹ ਕਿੰਨੇ ਕ੍ਰਾਈਸਿਸ ਦੇ ਵਿੱਚੋਂ ਨਿਕਲ ਰਿਹਾ ਵਾ, ਉਹਨੂੰ ਕੀ ਸਪੋਰਟ ਦੀ ਲੋੜ ਹੈ। ਅੱਜ ਇੱਕ ਡਿਸਟ੍ਰੀਬਿਊਟਰ ਪਹਿਲੇ ਦਿਨ, ਜਿਸ ਦਿਨ ਵੀ ਬਿਜ਼ਨਸ ਸ਼ੁਰੂ ਕਰਦਾ, ਉਸ ਦਿਨ ਤੋਂ ਲੈ ਕੇ ਸਰਕਾਰ ਨੂੰ ਸਾਰੀ ਉਮਰ ਟੈਕਸ ਇਕੱਠਾ ਕਰਕੇ ਦਿੰਦਾ ਰਹਿੰਦਾ, ਪਰ ਸਰਕਾਰ ਵੀ ਉਸਦੀ ਸੇਵਾਵਾਂ ਦਾ ਕੋਈ ਫਲ ਨਹੀਂ ਪਾਉਂਦੀ, ਕੋਈ ਸੇਵਾ ਨਹੀਂ ਦਿੰਦੀ, ਕੋਈ ਉਹਦਾ ਰਿਵਾਰਡ ਨਹੀਂ ਦਿੰਦੀ। ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜਾ ਵੀ ਬਿਜ਼ਨਸਮੈਨ ਸਰਕਾਰ ਨੂੰ ਸਾਰੀ ਉਮਰ ਟੈਕਸ ਦਿੰਦਾ, ਉਸ ਟੈਕਸ ਦੀ ਦਾ ਕੁਛ ਪਰਸੈਂਟੇਜ ਹਿੱਸਾ ਸਾਡਾ ਸਰਕਾਰ ਨੂੰ, ਉਸ ਵਪਾਰੀ ਨੂੰ ਪੰਜਾਹ ਸਾਲ ਤੋਂ ਬਾਅਦ ਪੈਨਸ਼ਨ ਦੇ ਰੂਪ 'ਚ ਮਿਲਣਾ ਚਾਹੀਦਾ, ਤਾਂ ਕਿ ਆਪਣੇ ਉਹ ਬੁਢਾਪੇ ਦੀ ਲਾਠੀ ਬਣਾ ਸਕੇ। ਤੁਸੀਂ ਇੱਕ ਇੰਪਲਾਈਜ਼, ਸਰਕਾਰੀ ਇੰਪਲਾਈਜ਼ ਨੂੰ ਬੜੀ ਅੱਛੀ ਗ੍ਰੈਚੁਇਟੀ ਦਿੰਦੇ ਹੋ, ਨੌਕਰੀ 'ਚ ਪੈਸਾ ਵੀ ਦਿੰਦੇ ਹੋ, ਉਸ ਤੋਂ ਬਾਅਦ ਉਹਨੂੰ ਹੋਰ ਦੁਨੀਆ ਦੇ ਬੈਨੀਫਿਟ ਦਿੰਦੇ ਆ, ਪਰ ਵਪਾਰੀ ਵੀ ਤੁਹਾਡਾ ਜਿਹੜਾ ਤੁਹਾਡੇ ਲਈ ਕੰਮ ਕਰਦਾ, ਸਾਰੀ ਉਮਰ ਟੈਕਸ ਦਿੰਦਾ, ਫਿਰ ਆਪਣਾ ਮਾਰਜਨ ਕੱਢਦਾ। ਮਾਰਜਨ ਮਿਲੇ ਨਾ ਮਿਲੇ, ਪਰ ਤੁਹਾਨੂੰ ਟੈਕਸ ਟਾਈਮ ਸਿਰ ਜ਼ਰੂਰ ਜਮ੍ਹਾਂ ਕਰਾਉਂਦਾ। ਮੇਰੀ ਸਰਕਾਰ ਅੱਗੇ ਵੀ ਇਹ ਰਿਕੁਐਸਟ ਹੈ ਕਿ ਤੁਸੀਂ ਸਾਡੇ ਵਪਾਰੀਆਂ ਨੂੰ ਵੀ ਇੱਕ ਨੁਮਾਇੰਦਗੀ ਦਿਓ ਅਤੇ ਹਰ ਵਪਾਰੀ ਨੂੰ ਆਪਣੀ ਪੈਨਸ਼ਨ ਦਾ ਹਿੱਸਾ ਜਾਂ ਪੈਨਸ਼ਨ ਯੋਗਦਾਨ, ਅਲੱਗ ਪੈਨਸ਼ਨ ਜਿਹੜੀ ਹੈ ਵਪਾਰੀ ਵਰਗ ਦੀ ਹੈ, ਉਹਦੀ ਜਿਤਨੇ ਟੈਕਸ ਕਲੈਕਸ਼ਨ ਹੈ ਉਹਦੇ ਵਿੱਚੋਂ ਕੁਝ ਪਰਸੈਂਟੇਜ ਦਾ ਬੇਸ ਬਣਾ ਕੇ ਦਿੱਤੀ ਜਾਵੇ, ਤਾਂ ਕਿ ਵਪਾਰੀ ਵਰਗ ਵੀ ਆਪਣਾ ਬੁਢਾਪਾ ਜਿਹੜਾ ਉਹ ਵਧੀਆ ਤਰੀਕੇ ਜ਼ਿੰਦਗੀ 'ਚ ਜੀ ਸਕੇ। ਅਗਰ ਸਰਕਾਰ ਕੋਲ ਪੈਨਸ਼ਨ ਦੇ ਲਈ ਪੈਸੇ ਨਹੀਂ ਹੈਗੇ, ਅਸੀਂ ਕਹਿੰਦੇ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਇਹ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਜੇ ਸਰਕਾਰ ਦੇ ਕੋਲੇ ਪੰਦਰਾਂ ਪਰਸੈਂਟ ਟੈਕਸ ਹੈ ਕਿਸੇ ਆਈਟਮ 'ਚ, ਅਠਾਰਾਂ ਪਰਸੈਂਟ ਹੈ, ਬਾਰਾਂ ਪਰਸੈਂਟ ਹੈ, ਉਹ 'ਚ ਇੱਕ ਪਰਸੈਂਟ ਟੈਕਸ ਵਧਾ ਦੇਵੇ। ਪੰਦਰਾਂ ਵਾਲਾ ਸੋਲਾਂ ਕਰ ਦੇ, ਅਠਾਰਾਂ ਵਾਲਾ ਉੱਨੀ ਕਰ ਦੇ, ਬਾਰਾਂ ਵਾਲਾ ਤੇਰਾਂ ਕਰ ਦੇ। ਉਹ ਇੱਕ ਪਰਸੈਂਟ ਹਰ ਵਪਾਰੀ ਦੇ ਪ੍ਰੋਵੀਡੈਂਟ ਫੰਡ ਅਕਾਊਂਟ 'ਚ ਜਾਵੇ, ਤਾਂ ਕਿ ਅਗਰ ਇੱਕ ਬੰਦੇ ਦੀ ਸੇਲ ਇੱਕ ਕਰੋੜ ਰੁਪਇਆ ਹੈ ਤਾਂ ਉਹਦਾ ਇੱਕ ਲੱਖ ਰੁਪਇਆ ਫੰਡ ਅਕਾਊਂਟ 'ਚ ਜਾਵੇ। ਅਗਰ ਉਹ ਵੀਹ ਸਾਲ ਕੰਮ ਕਰਦਾ ਤਾਂ ਉਹਦੇ ਕੋਲ ਢਾਈ ਤੋਂ ਤਿੰਨ ਕਰੋੜ ਰੁਪਇਆ ਆ ਜਾਏਗਾ, ਜਿਹੜਾ ਸਰਕਾਰ ਨੂੰ ਤਾਂ ਵਰਤਣ ਦਾ ਫਾਇਦਾ ਮਿਲੇਗਾ ਹੀ ਮਿਲੇਗਾ, ਲੇਕਿਨ ਉਹ ਵੀਹ ਸਾਲ ਨੌਕਰੀ ਤੋਂ ਬਾਅਦ ਆਪਣੀ ਜ਼ਿੰਦਗੀ ਵਧੀਆ ਤਰੀਕੇ ਜੀ ਸਕਦਾ ਔਰ ਉਸ ਦੇ ਵਿੱਚ ਆਪਣੀ ਲਾਈਫ ਨੂੰ ਇਹ ਫੋਰਨ ਲਾਈਫ ਔਰ ਏ ਕਲਾਸ ਲਾਈਫ ਵੀ ਬਤੀਤ ਕਰ ਸਕਦਾ, ਜਿਸ 'ਚ ਨਾ ਕੇਵਲ ਉਸ ਬੰਦੇ ਦਾ ਆਪਣੀ ਜ਼ਿੰਦਗੀ ਦੇ ਲਈ ਫਿਊਚਰ ਸੇਫ ਹੋਏਗਾ, ਪਲੱਸ ਸਾਡਾ ਸਟੇਟਸ ਆਫ ਲਿਵਿੰਗ ਵਧੇਗਾ ਅਤੇ ਸਰਕਾਰਾਂ ਵੀ ਅਪਗ੍ਰੇਡ ਹੋਣਗੀਆਂ।
ਕਿਸ ਤਰ੍ਹਾਂ ਦੇਖਦੇ ਹੋ Ludhiana ਦੀ ਤੀਹ ਲੱਖ ਦੀ ਪੋਪੂਲੇਸ਼ਨ ਵਿੱਚ ਇਸ ਟਾਈਮ ਜਿਹੜਾ ਐਲ ਡੀ ਏ ਹੈਗਾ, ਯਾਨੀ ਕਿ Ludhiana ਡਿਸਟ੍ਰਿਕਟ ਕਿੱਥੇ ਸਟੈਂਡ ਕਰ ਰਿਹਾ ਸਰ?
ਲੁਧਿਆਣੇ ਦੀ ਪਾਪੂਲੇਸ਼ਨ ਦੇ ਵਿੱਚ ਸਾਡਾ ਜਿਹੜਾ ਕੰਟਰੀਬਿਊਸ਼ਨ ਹੈ ਜੀ, ਅਸੀਂ ਡਾਇਰੈਕਟ ਜਿਹੜੇ ਸਾਡੇ ਨਾਲ ਡਾਇਰੈਕਟ ਵਪਾਰੀ ਜੁੜੇ ਹੋਏ ਨੇ, ਉਹਨਾਂ ਦੀ ਜਿਹੜੀ ਗਿਣਤੀ ਹੈਗੀ, ਅਸੀਂ ਇੱਥੇ ਬਾਰਾਂ ਹਜ਼ਾਰ ਰੁਪਇਆ ਵਪਾਰੀ ਵਰਗ ਹੈਗਾ ਜਿਹੜਾ ਸਾਡੇ ਡਿਸਟਰੀਬਿਊਸ਼ਨਾਂ ਦੇ ਥਰੂ ਸਪਲਾਈ ਹੁੰਦਾ ਵਾ। ਸਾਡੇ ਕੋਲੇ ਜੇ ਤੁਸੀਂ ਇੱਕ ਸਿੰਪਲ ਕੈਲਕੂਲੇਸ਼ਨ ਵੀ ਗਿਣਦੇ ਹੋ ਤਾਂ ਮੋਟਾ ਮੋਟਾ ਦੋ ਤੋਂ ਤਿੰਨ ਲੱਖ ਰੁਪਏ ਜਿਹੜਾ ਪਰਿਵਾਰ ਹੈ, ਦੋ ਤੋਂ ਤਿੰਨ ਲੱਖ ਰੁਪਏ ਵੋਟਰਸ ਹੈ, ਉਹ ਸਾਡੇ ਨਾਲ ਡਾਇਰੈਕਟ ਲਿੰਕ ਦੇ ਵਿੱਚ ਹੈ ਜੀ। ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ, ਵਪਾਰੀ ਵਰਗ ਨੂੰ ਅੱਗੇ ਲਿਆਓ। ਅਸੀਂ ਅਸ਼ੋਰ ਕਰਦੇ ਹਾਂ ਕਿ ਦੋ ਤੋਂ ਤਿੰਨ ਲੱਖ ਵੋਟਰ ਤੁਹਾਡੇ ਨਾਲ ਹਰ ਸਮੇਂ ਉਹਨੂੰ ਨਾਲ ਪਾਉਂਗੇ ਅਤੇ ਨਾਲ ਤੁਸੀਂ ਖੜ੍ਹਾ ਦੇਖੋਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।